ਸਾਡੇ ਦੇਸ਼ ਦੀ ਨੌਜਵਾਨ ਨਿਸ਼ਾਨੇਬਾਜ਼ ਮਨੂ ਭਾਕਰ ਨੇ ਇਤਿਹਾਸ ਰਚ ਦਿੱਤਾ ਹੈ ਅਤੇ ਉਲੰਪਿਕ ਖੇਡਾਂ ਵਿੱਚ ਕਾਂਸੀ ਦਾ ਮੈਡਲ ਜਿੱਤਿਆ। ਅਤੇ ਇਸ ਦੀ ਖਾਸ ਗੱਲ ਇਹ ਹੈ ਕਿ ਨਿਸ਼ਾਨੇਬਾਜ਼ੀ ਦੀ ਖੇਡ ਵਿੱਚ, ਯਾਨੀ ਕਿ ਸ਼ੂਟਿੰਗ ਦੀ ਖੇਡ ਵਿੱਚ, ਭਾਰਤ ਦੇਸ਼ ਲਈ ਕਿਸੇ ਔਰਤ ਨੇ ਪਹਿਲੀ ਵਾਰ ਉਲੰਪਿਕ ਖੇਡਾਂ ਵਿੱਚ ਮੈਡਲ ਜਿੱਤਿਆ ਹੈ। ਮਨੂ ਭਾਕਰ ਦੀ ਇਸੇ ਪ੍ਰਾਪਤੀ ਦੇ ਨਾਲ ਐਤਕੀ ਦੀਆਂ ਉਲੰਪਿਕ ਖੇਡਾਂ ਵਿੱਚ, ਯਾਨੀ ਕਿ ਪੈਰਿਸ ਉਲੰਪਿਕ ਖੇਡਾਂ ਵੀਹ ਸੌ ਚੌਵੀ ਵਿੱਚ ਭਾਰਤ ਦਾ ਖਾਤਾ ਵੀ ਖੁੱਲ੍ਹਿਆ ਹੈ। ਸੋ ਬਹੁਤ ਹੀ ਅਹਿਮ ਪ੍ਰਾਪਤੀ ਬਣਦੀ ਹੈ ਮਨੂ ਭਾਕਰ ਦੀ। ਅਤੇ ਅੱਜ ਦੇ ਇਸ ਵਿਸ਼ੇਸ਼ ਵੀਡੀਓ ਵਿੱਚ ਆਓ ਜਾਣਦੇ ਹਾਂ ਮਨੂ ਭਾਕਰ ਬਾਰੇ, ਉਸ ਦੀ ਤਿਆਰੀ, ਉਸ ਦੇ ਜੀਵਨ ਅਤੇ ਉਲੰਪਿਕ ਮੈਡਲ ਜਿੱਤਣ ਤੱਕ ਉਸ ਦੇ ਹੁਣ ਤੱਕ ਦੇ ਸੰਘਰਸ਼ ਭਰਪੂਰ ਸਫ਼ਰ ਬਾਰੇ। ਮਨੂ ਭਾਕਰ ਦਾ ਜਨਮ ਅਠਾਰਾਂ ਫਰਵਰੀ ਦੋ ਹਜ਼ਾਰ ਦੋ ਨੂੰ ਗੁਆਂਢੀ ਸੂਬੇ ਹਰਿਆਣੇ ਦੇ ਝੱਜਰ ਦੇ ਗੋਰੀਆ ਵਿਖੇ ਹੋਇਆ। ਬਚਪਨ ਤੋਂ ਹੀ ਮਨੂ ਭਾਕਰ ਦਾ ਖੇਡਾਂ ਦੇ ਨਾਲ ਨਾਤਾ ਰਿਹਾ ਹੈ। ਹਰਿਆਣੇ ਵਿੱਚ ਆਪਣੇ ਜੱਦੀ ਇਲਾਕੇ ਵਿੱਚ ਰਹਿੰਦਿਆਂ ਚੌਦਾਂ ਸਾਲ ਦੀ ਉਮਰ ਤੱਕ ਮਨੂ ਭਾਕਰ ਨੇ ਵੱਖ-ਵੱਖ ਖੇਡਾਂ ਵਿੱਚ ਆਪਣੇ ਆਪ ਨੂੰ ਪਰਪੱਕ ਕਰਨਾ ਸ਼ੁਰੂ ਕਰ ਦਿੱਤਾ ਸੀ। ਬਚਪਨ ਦੇ ਦਿਨਾਂ ਦੌਰਾਨ ਮਨੂ ਭਾਕਰ ਨੇ ਮਣੀਪੁਰ ਸੂਬੇ ਦੀ ਇੱਕ ਮਾਰਸ਼ਲ ਆਰਟ ਖੇਡ ਨੂੰ ਵੀ ਅਪਣਾਇਆ। ਇਸ ਤੋਂ ਇਲਾਵਾ ਮੁੱਕੇਬਾਜ਼ੀ, ਟੈਨਿਸ, ਸਕੇਟਿੰਗ ਵਿੱਚ ਵੀ ਕੌਮੀ ਪੱਧਰ ਉੱਤੇ ਨੈਸ਼ਨਲ ਖੇਡਾਂ ਵਿੱਚ ਪ੍ਰਾਪਤੀਆਂ ਕੀਤੀਆਂ, ਮੈਡਲ ਜਿੱਤੇ ਸਨ। ਉਸ ਦੇ ਜੀਵਨ ਵਿੱਚ ਇੱਕ ਅਹਿਮ ਮੋੜ ਉਦੋਂ ਆਇਆ ਜਦੋਂ ਪੰਦਰਾਂ ਸਾਲ ਦੀ ਉਮਰ ਵਿੱਚ ਉਸ ਨੇ ਸ਼ੂਟਿੰਗ, ਯਾਨੀ ਕਿ ਨਿਸ਼ਾਨੇਬਾਜ਼ੀ ਵੱਲ ਰੁਖ ਕੀਤਾ। ਇਸ ਦੇ ਲਈ ਮਨੂ ਭਾਕਰ ਦੇ ਪਿਤਾ ਨੇ ਡੇਢ ਲੱਖ ਰੁਪਏ ਦਾ ਖਰਚਾ ਉਸ ਸਮੇਂ ਕੀਤਾ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਨਿਸ਼ਾਨੇਬਾਜ਼ੀ ਦੀ ਖੇਡ ਦੀ ਤਿਆਰੀ ਕਰਨਾ ਕੋਈ ਸੌਖਾ ਕੰਮ ਨਹੀਂ ਹੁੰਦਾ ਅਤੇ ਇਸ ਦਾ ਸਾਜ਼ੋ ਸਮਾਨ ਖਰੀਦਣ ਉੱਤੇ ਵੀ ਵੱਡਾ ਖਰਚਾ ਕਰਨਾ ਪੈਂਦਾ ਹੈ। ਆਪਣੇ ਪਰਿਵਾਰ ਅਤੇ ਖਾਸ ਕਰ ਆਪਣੇ ਪਿਤਾ ਵੱਲੋਂ ਮਿਲੇ ਇਸ ਸਮਰਥਨ ਤੋਂ ਉਤਸ਼ਾਹਿਤ ਮਨੂ ਭਾਕਰ ਨੇ ਆਪਣੇ ਆਪ ਨੂੰ ਇਸ ਖੇਡ ਵਿੱਚ ਹੋਰ ਪਰਪੱਕ ਕੀਤਾ ਅਤੇ ਉਸ ਸਮੇਂ ਤੋਂ ਹੀ ਪ੍ਰਾਪਤੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਸਾਲ ਦੋ ਹਜ਼ਾਰ ਸਤਾਰਾਂ ਵਿੱਚ ਮਨੂ ਭਾਕਰ ਨੇ ਏਸ਼ੀਅਨ ਜੂਨੀਅਰ ਚੈਂਪੀਅਨਸ਼ਿਪ ਵਿੱਚ ਚਾਂਦੀ ਦਾ ਮੈਡਲ ਜਿੱਤਿਆ। ਸਾਲ ਦੋ ਹਜ਼ਾਰ ਸਤਾਰਾਂ ਦੀਆਂ ਰਾਸ਼ਟਰੀ ਖੇਡਾਂ ਜੋ ਕਿ ਕੇਰਲਾ ਵਿਖੇ ਹੋਈਆਂ ਸੀ, ਉਸ ਵਿੱਚ ਮਨੂ ਭਾਕਰ ਨੇ ਨੌ ਸੋਨੇ ਦੇ ਮੈਡਲ ਜਿੱਤੇ ਸਨ ਅਤੇ ਭਾਰਤ ਦੇਸ਼ ਦੇ ਕੌਮੀ ਪੱਧਰ ਦੇ ਰਿਕਾਰਡ ਵੀ ਬਣਾਏ।
ਇਸ ਤੋਂ ਬਾਅਦ ਸਾਲ ਦੋ ਹਜ਼ਾਰ ਅਠਾਰਾਂ ਵਿੱਚ ਕਾਮਨਵੈਲਥ ਖੇਡਾਂ ਯਾਨੀ ਕਿ ਰਾਸ਼ਟਰਮੰਡਲ ਖੇਡਾਂ ਵਿੱਚ ਮਹਿਜ਼ ਸੋਲਾਂ ਸਾਲ ਦੀ ਉਮਰ ਵਿੱਚ ਮਨੂ ਭਾਕਰ ਨੇ ਨਿਸ਼ਾਨੇਬਾਜ਼ੀ ਵਿੱਚ ਸੋਨੇ ਦਾ ਮੈਡਲ ਜਿੱਤਿਆ ਅਤੇ ਨਾਲ ਦੀ ਨਾਲ ਭਾਰਤ ਦੀ ਤਰਫੋਂ I S S F ਵਿਸ਼ਵ ਕੱਪ, ਜੋ ਕਿ ਨਿਸ਼ਾਨੇਬਾਜ਼ੀ ਦੀ ਖੇਡ ਦਾ ਸਭ ਤੋਂ ਵੱਡਾ ਕੌਮਾਂਤਰੀ ਟੂਰਨਾਮੈਂਟ ਹੁੰਦਾ ਹੈ, ਉਸ ਵਿੱਚ ਸਭ ਤੋਂ ਛੋਟੀ ਉਮਰੇ ਹਿੱਸਾ ਲੈ ਕੇ ਵੀ ਇੱਕ ਨਵੀਂ ਪ੍ਰਾਪਤੀ ਹਾਸਲ ਕੀਤੀ ਸੀ। ਪਿਛਲੇ ਕੁਝ ਅਰਸੇ ਤੋਂ ਨਿੱਜੀ ਪੱਧਰ ਉੱਤੇ ਅਤੇ ਇੱਕ ਟੀਮ ਵਜੋਂ ਖੇਡਦਿਆਂ ਵੀ ਮਨੂ ਭਾਕਰ ਨੇ ਕੌਮਾਂਤਰੀ ਪੱਧਰ ਉੱਤੇ ਵੱਡੀਆਂ ਪ੍ਰਾਪਤੀਆਂ ਕੀਤੀਆਂ ਅਤੇ ਐਤਕੀ ਦੀਆਂ ਉਲੰਪਿਕ ਖੇਡਾਂ ਵਿੱਚ ਵੀ ਮਨੂ ਭਾਕਰ ਕੋਲੋਂ ਪ੍ਰਾਪਤੀ ਦੀ ਪੂਰੀ ਉਮੀਦ ਕੀਤੀ ਜਾ ਰਹੀ ਸੀ ਅਤੇ ਉਸ ਨੇ ਇਹਨਾਂ ਉਮੀਦਾਂ ਉੱਤੇ ਖਰਾ ਉਤਰਦੇ ਹੋਏ ਦਸ ਮੀਟਰ ਏਅਰ ਪਿਸਟਲ ਨਿਸ਼ਾਨੇਬਾਜ਼ੀ ਮੁਕਾਬਲੇ ਵਿੱਚ ਭਾਰਤ ਨੂੰ ਕਾਂਸੀ ਦਾ ਤਗਮਾ ਦਵਾਇਆ ਅਤੇ ਪੈਰਿਸ ਉਲੰਪਿਕ ਖੇਡਾਂ ਵਿੱਚ ਭਾਰਤ ਦਾ ਖਾਤਾ ਵੀ ਖੋਲ੍ਹ ਦਿੱਤਾ ਹੈ। ਉਤਸ਼ਾਹ ਵਾਲੀ ਗੱਲ ਇਹ ਵੀ ਹੈ ਕਿ ਹਾਲੇ ਮਨੂ ਭਾਕਰ ਅਤੇ ਹੋਰ ਨਿਸ਼ਾਨੇਬਾਜ਼ਾਂ ਨੇ ਹੋਰਨਾਂ ਵੰਨਗੀਆਂ ਵਿੱਚ ਵੀ ਨਿਸ਼ਾਨੇ ਲਾਉਣੇ ਨੇ ਅਤੇ ਇਸ ਨੌਜਵਾਨ ਨਿਸ਼ਾਨੇਬਾਜ਼ ਸਦਕਾ ਭਾਰਤ ਨੂੰ ਹੋਰ ਪ੍ਰਾਪਤੀਆਂ ਦੀ ਉਮੀਦ ਵੀ ਨਾਲੋਂ ਨਾਲ ਬਣ ਰਹੀ ਹੈ।